ਤੁਸੀਂ ਇਹ ਦੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਸਮਝਾ ਕੀ ਰਹੇ ਆ? ਉਹ ਆਪਣੇ ਮਨ ਦੀ ਗੱਲ ਦੱਸਦੇ ਪਏ ਆ ਵੀ ਰੱਬ ਨਾਲ ਮੈਂ ਕਿਵੇਂ ਵਾਰਤਾਲਾਪ ਕਰਦਾ ਸੀਗਾ। ਤੇ ਤੁਸੀਂ ਦੇਖੋ ਕਿਵੇਂ ਕਰ ਰਹੇ ਹੋ, ਉਹ ਕਹਿੰਦੇ ਆ, ਹਮਰੀ ਕਰੋ ਹਾਥ ਦੈ ਰੱਛਾ, ਵਾਹਿਗੁਰੂ ਜੀ ਕਿਰਪਾ ਕਰਕੇ ਮੇਰੀ ਰੱਖਿਆ ਕਰੋ ਹੱਥ ਦੇ ਕੇ। ਪੂਰਨ ਹੋਏ ਚਿੱਤ ਕੀ ਇੱਛਾ, ਮੇਰੇ ਮਨ ਦੀ ਇੱਛਾ ਪੂਰੀ ਹੋਵੇ। ਉਹਨਾਂ ਦੇ ਜੋ ਵੀ ਮਨ ਦੀ ਇੱਛਾ ਸੀ, ਉਹਨਾਂ ਨੇ ਰੱਬ ਨਾਲ ਗੱਲਬਾਤ ਕਰੀ, ਉਹਨਾਂ ਨੇ ਰੱਖੀ, ਜਿਹਨੂੰ ਅਸੀਂ ਲਾਅ ਆਫ ਅਟਰੈਕਸ਼ਨ ਕਹਿੰਦੇ ਆ, ਮੈਨੀਫੈਸਟ ਕਰਨਾ ਕਹਿੰਦੇ ਆ।
ਜੀ।
ਤੇ ਅਗਲੀ ਜਿਹੜੀ ਤੀਜੀ ਪੰਕਤੀ ਹੈ, ਇਹਦੇ ਵਿੱਚ ਇੱਕ ਮੇਨ ਵਰਡ ਯੂਜ਼ ਕਰਿਆ ਜਿਹੜਾ ਸਭ ਤੋਂ ਜ਼ਰੂਰੀ ਹੈ, ਜਿਹੜਾ ਅਸੀਂ ਹਮੇਸ਼ਾ ਮਿਸ ਕਰ ਦਿੰਦੇ ਆ, ਤਵ ਚਰਨਨ ਮਨ ਰਹੇ ਹਮਾਰਾ। ਤੁਹਾਡੇ ਚਰਨਾਂ 'ਚ ਮੇਰਾ ਮਨ ਪਿਆ। ਤੇ ਤੁਸੀਂ ਚੈੱਕ ਕਰੋ ਤੁਹਾਡਾ ਮਨ ਕਿੱਥੇ ਪਿਆ। ਤੁਹਾਡਾ ਮਨ ਟੈਨਸ਼ਨਾਂ 'ਚ, ਓਵਰ ਥਿੰਕਿੰਗ 'ਚ, ਤੁਹਾਡਾ ਮਨ ਡਾਊਟ 'ਚ ਪਿਆ, ਹੋਣਾ ਕਿ ਨਹੀਂ ਹੋਣਾ, ਹੋਊਗਾ ਕਿ ਨਹੀਂ ਹੋਊਗਾ, ਜੇ ਐਦਾਂ ਹੋ ਗਿਆ, ਜੇ ਉਦਾਂ ਹੋ ਗਿਆ, ਤੇ ਭਰੋਸਾ ਕਿੱਥੇ ਰਿਹਾ? ਤੇ ਬਾਣੀ ਸਾਰੀ ਭਰੋਸੇ ਦੀ ਗੱਲ ਕਰਦੀ ਹੈ। ਬਿਲਕੁਲ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਤੁਹਾਡੇ ਚਰਨਾਂ 'ਚ ਮੇਰਾ ਮਨ ਪਿਆ, ਆਪਣਾ ਜਾਨ ਕਰੋ ਪ੍ਰਤਿਪਾਰਾ।
ਬਿਲਕੁਲ।
ਜਿਵੇਂ ਜਿਵੇਂ ਗੱਲ ਸਮਝ ਆਊਗੀ ਗੁਰਬਾਣੀ ਦੀ, ਤੁਹਾਡੇ ਵਿਚਾਰ ਬਦਲਣੇ ਸ਼ੁਰੂ ਹੋ ਜਾਣਗੇ।
ਜੀ।
ਪਾਰ ਨਾਨਕ, ਪਾਰ ਨਾਨਕ, ਸਭ ਥਾਂ ਏਕ ਓੰਕਾਰ ਨਾਨਕ।